ਜੀ, ਕਿੱਦਾਂ ਹੋ ਸਾਰੇ? ਅੱਜ ਅਸੀਂ ਫਰੀਦਕੋਟ ਆਏ ਸੀਗੇ, ਕਰਤਾਰ ਰਮਲਾ ਜੀ ਦਾ ਮੇਲਾ ਰੱਖਿਆ, ਸੁਪਰਸਟਾਰ ਨੇ, ਸਾਰੇ ਜਾਣਦੇ ਹੋ ਤੁਸੀਂ। ਤੇ ਜਦੋਂ ਜਿੱਥੇ ਸਾਡੀ ਰਿਹਾਇਸ਼ ਰੱਖੀ ਹੈ ਕਲਾਕਾਰਾਂ ਦੀ, ਤੇ ਉੱਥੋਂ ਦੇਖਿਆ ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਰੂਹ ਖੁਸ਼ ਹੋ ਗਿਆ ਨਾ ਸਿੰਮੀ ਜੀ?
ਹਾਂਜੀ ਹਾਂਜੀ, ਬਹੁਤ ਸੋਹਣੀਆਂ ਚੀਜ਼ਾਂ ਨੇ ਜੀ, ਦੇਖੋ ਜੀ।
ਆਹ ਦੇਖੋ, ਆ ਪੁਰਾਣਾ ਰਿਕਾਰਡ, ਜਿਵੇਂ ਪਹਿਲਾਂ ਗਾਣੇ ਚੱਲਦੇ ਹੁੰਦੇ ਸੀ, ਹੁਣ ਤਾਂ ਸੀ ਉਹ ਆ ਗਿਆ, ਕੰਪਿਊਟਰ ਯੁੱਗ ਆ ਗਿਆ ਹਨਾ।
ਕੀ ਬਾਤ ਹੈ ਜੀ, ਇਸ ਟਾਈਮ ਦੇ। ਹਾਂਜੀ ਹਾਂਜੀ।
ਪਹਿਲਾਂ ਐਦਾਂ ਦੇਖਦੇ ਹੁੰਦੇ ਸੀਗੇ। ਆਜੋ ਜੀ, ਆਜੋ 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 ਆਂਟੀ।
ਇਹ
ਮੇਰੇ ਸੂਟ ਨਾਲ ਦੀਆਂ ਪਰਾਂਦੀਆਂ ਲੈ ਕੇ ਤੂੰ ਦੇ ਦੇ ਚੰਨ ਵੇ। ਇੱਧਰ ਦੇਖੋ ਪਰਾਂਦੀਆਂ, ਦੁਪੱਟੇ। ਇੱਕ ਪਹਿਲਾਂ, ਹੁਣ ਅੱਜ ਕੱਲ੍ਹ ਤਾਂ ਸਟੇਟ ਕਰਾ ਲੈਂਦੇ ਆ ਵਾਲ ਹਨਾ, ਤੇ ਪਹਿਲਾਂ ਹੁੰਦੀਆਂ ਸੀ ਪਰਾਂਦੀਆਂ। ਕਹਿੰਦੇ ਮੈਂ ਤਾਂ ਸੂਟ ਨਾਲ ਦੀ ਪਰਾਂਦੀ ਪਾਉਂਗੀ ਹਨਾ। ਬਹੁਤ ਵਧੀਆ। ਇੱਧਰ ਦੇਖੋ ਜੀ, ਆ ਤੌੜੇ। ਇੱਧਰ ਦੇਖ, ਇੱਧਰ ਕੀ, ਇੱਧਰ ਆ ਜਾਓ, ਆ ਜਾਓ। ਇੱਧਰ ਦੇਖੋ, ਆ ਛੋਟੇ ਸਾਹਿਬ, ਆ ਦੇਖੋ ਕਬੂਤਰ ਚੀਨੇ।
ਓ
ਵਾਓ,
ਆਹ ਕਬੂਤਰ ਚੀਨੇ।
ਇੱਧਰ ਦੇਖੋ ਜੀ, ਚੀਨੇ ਕਬੂਤਰ। ਹਾਂ, ਆ ਜਾਓ ਛੋਟੇ ਸਾਹਿਬ, ਵੀਡੀਓ ਲਾਉਣੀ।
ਕਿਆ ਬਾਤ ਲੋਕੇਸ਼ਨ ਹੈ ਨਾ।
ਆ ਦੇਖੋ ਜੀ ਪੁਰਾਣੇ, ਜਿਵੇਂ ਪਹਿਲਾਂ ਵਾਲੇ ਕੱਚੇ ਘਰ, ਕਹਿੰਦੇ ਪਹਿਲਾਂ ਵਾਲੇ ਘਰ ਕੱਚੇ ਸੀਗੇ
ਬਾਤ ਹੈ ਜੀ, ਪੁਰਾਣਾ ਪੁਰਾਣਾ ਸੱਭਿਆਚਾਰ ਹੈ ਜੀ, ਪੁਰਾਣਾ
ਹਾਂ,
ਤੇ ਦਿਲ ਹਾਂ ਸਾਫ,
ਸੱਭਿਆਚਾਰ, ਕੀ ਬਾਤ ਹੈ ਜੀ।
ਬਹੁਤ ਅੱਛਾ।
ਰਿਸ਼ਤੇ ਵੀ ਪੱਕੇ ਸੀਗੇ ਉਦੋਂ
ਫੜ ਫੜ ਇੱਕ ਮਿੰਟ।
ਜਦੋਂ ਘਰ ਕੱਚੇ।
ਘਰ ਕੱਚੇ। ਆ ਦੇਖੋ ਪੁਰਾਣਾ ਕਲਚਰ, ਇਹ ਨੇ ਚੱਕੀ, ਹਾਰਾ।
ਚੁੱਲ੍ਹਾ ਜੀ, ਆ ਚੁੱਲ੍ਹਾ, ਹਾਰਾ ਜੀ, ਆ ਚੱਕੀ ਆ ਜੀ।
ਹਾਂ ਹਾਂਜੀ ਹਾਂਜੀ
ਕੀ ਬਾਤ ਹੈ ਜੀ,
ਉੱਤੇ ਮੋਰਨੀਆਂ ਪਾ ਕੇ।
ਹਾਂਜੀ। ਇੱਧਰ ਦੇਖਦੇ ਆ ਜਾ ਪੰਦਰ।
ਕਿੰਨੀ ਵਧੀਆ, ਦੇਖੋ ਕਿੰਨੀ ਵਧੀਆ ਪੇਂਟਿੰਗ ਜੀ ਲੱਗੀ
ਰਸੋਈ ਘਰ।
ਆ ਪੁਰਾਣੇ ਭਾਂਡੇ ਪਿੱਤਲ ਦੇ ਦੇਖੋ।
ਇਹ ਲਾਟਣਾ ਜੀ।
ਇੱਕ ਮਿੰਟ।
ਤੇ ਇੱਧਰ ਅਲਮਾਰੀ ਪਈ ਆ ਪ੍ਰਭ, ਆਇਓ ਇੱਧਰ ਨੂੰ ਆਇਓ।
ਹਾਂਜੀ।
ਇਹ ਪਹਿਲਾਂ ਵਾਲੀ ਅਲਮਾਰੀ, ਹੁਣ ਪਹਿਲਾਂ ਫਰਿੱਜ ਆ ਗਿਆ ਨਾ, ਪਹਿਲਾਂ ਇਦਾਂ ਦੀਆਂ ਚੀਜ਼ਾਂ ਵਿੱਚ ਰੱਖ ਦਿੰਦੇ ਸੀਗੇ, ਆਟਾ ਵਗੈਰਾ ਜੋ ਵੀ, ਪਿਆਜ਼ ਵਗੈਰਾ ਰੱਖਦੇ ਹੁੰਦੇ ਸੀਗੇ।
ਪੀੜੀ।
ਆਹ ਦੇਖੋ ਪੁਰਾਣਾ ਝੋਲਾ ਤੋਤਿਆਂ ਵਾਲਾ ਹਨਾ, ਬਹੁਤ ਹੀ ਨਾਈਸ ਆ, ਬਹੁਤ ਵਧੀਆ ਲੱਗਿਆ।
ਕੀ ਬਾਤ ਹੈ ਜੀ,
ਇੱਧਰ ਹੋਰ ਦੇਖਦੇ ਆ, ਇੱਧਰ ਆਓ। ਆਹ ਦੇਖੋ ਪੀੜਾ, ਆਹ ਦੇਖੋ ਪੀੜਾ ਪੁਰਾਣਾ ਹਨਾ। ਇਹ ਹੋ ਗਿਆ ਚਾਟੀ। ਆ ਦੇਖੋ ਚਰਖਾ, ਸੰਦੂਕ ਪੁਰਾਣਾ।
ਮੈਂ ਕੱਤਾ ਚਰਖੇ ਤੇ ਕੱਤਾ ਮੈਂ।
ਆ ਲਓ ਜੀ ਪੁਰਾਣਾ ਸੰਦੂਕ।
ਪੂਣੀਆਂ ਹੈ ਨਹੀਂ। ਬਾਤ ਹੈ ਜੀ, ਚਰਖਾ,
ਆ ਲੈ।
ਇਹਨੂੰ ਕੀ ਕਹਿੰਦੇ ਨੇ?
ਮਧਾਣੀ,
ਇਹ ਉਹ
ਉਹ ਜਿਹੜੇ ਉੱਪਰ ਪਏ ਉਹਨਾਂ ਨੂੰ ਕੀ ਕਹਿੰਦੇ ਨੇ?
ਚਰਖੇ।
ਨੇ ਟੋਕਣੀਆਂ, ਟੋਕਣੀਆਂ,
ਇਹ ਟੋਕਣੀ ਜੀ,
ਓਕੇ ਓਕੇ।
ਟੋਕਣੀਆਂ।
ਟੋਕਣੀ, ਸੰਦੂਕ ਹੈ।
ਇੱਧਰ
ਔਰ ਇਹ ਇਹ ਇਹਨੂੰ ਸ਼ਾਇਦ ਉਹ ਕੀ ਬੋਲ ਇਹਨੂੰ ਇਹਨੂੰ ਕੀ ਬੋਲਦੇ ਹੁੰਦੇ ਆ?
ਦੇਖੋ ਇਹ ਸੰਦੂਕੜੀ, ਇਹ ਸੰਦੂਕੜੀ ਕਹਿੰਦੇ ਆ ਜੀ।
ਇਹਨੂੰ ਆਲਾ,
ਜਿਵੇਂ ਆ ਆਲਾ, ਓਕੇ।
ਆਲਾ ਆਲਾ ਆਲਾ।
ਇਹ ਆਲਾ। ਇੱਧਰ ਪੁਰਾਣਾ ਰੇਡੀਓ ਦੇਖੋ, ਕਿਆ ਬਾਤ ਹੈ, ਬਹੁਤ ਸੋਹਣੀ ਆ।
ਕੀ ਬਾਤ ਹੈ।
ਕੀ ਬਾਤ ਹੈ ਜੀ।
ਇੱਧਰ ਦੇਖੋ ਪ੍ਰਾਹੁਣਿਆਂ ਵਾਸਤੇ ਪਹਿਲਾਂ ਮੰਜੇ ਏਦਾਂ ਲਾਉਂਦੇ ਹੁੰਦੇ, ਚਾਦਰ ਵਿਛਾ ਕੇ ਏਦਾਂ ਹਨਾ।
ਆਲਮੋਸਟ ਵੈਰੀ ਨਾਈਸ।
ਅੱਜ ਕੱਲ ਤਾਂ ਕਹਿੰਦੇ ਸਾਨੂੰ ਤਾਂ ਮੰਜੇ ਤੇ ਬਿਠਾਤਾ ਹਨਾ, ਏਦਾਂ ਕਹਿੰਦੇ ਹੁੰਦੇ।
ਹਾਂਜੀ।
ਪਹਿਲਾਂ ਵਾਲੀਆਂ ਚੀਜ਼ਾਂ ਪੁਰਾਤਨ ਚੀਜ਼ਾਂ ਨੇਗੇ ਜੀ। ਆਹ ਦੇਖੋ ਇਹਦੇ 'ਚ ਆਟਾ ਪਾਉਂਦੇ ਹੁੰਦੇ ਸੀ ਪਹਿਲਾਂ, ਇਹ 'ਚ ਆਟਾ
ਕੀ ਬੋਲਦੇ ਆ ਇਹਨੂੰ?
ਹਾਂਜੀ ਹਾਂਜੀ ਹਾਂਜੀ, ਇਹ ਅੱਗ
ਪਾਉਂਦੇ।
ਇਹਨੂੰ ਕੀ ਬੋਲਦੇ ਆ ਵੈਸੇ?
ਵਰਗੀ ਇਹ ਰੋਟੀ।
ਹਾਂ, ਮੇਰੇ ਪਰਸ 'ਚ ਨਾ ਨਾ ਨਾ, ਨਹੀਂ ਨਹੀਂ ਨਹੀਂ।
ਆਏ ਆਏ ਬੇਟਾ।
ਇੱਧਰ ਦੇਖੋ ਆ ਪੁਰਾਣਾ ਪੱਖਾ ਦੇਖ, ਪੱਖਾ ਵੀ ਦਿਖਾ ਦਿਓ। ਕਿਆ ਬਾਤ ਹੈ।
ਅੱਛਾ।
ਹੋਰ ਕੀ ਦੇਖੀਏ? ਆ ਲੈ ਸ਼ੀਸ਼ਾ ਦਿਖਾ ਪਰ ਆਪ ਇੱਧਰ ਮੈਨੂੰ ਵਿੱਚ ਦਿਖਾ। ਆ ਦੇਖੋ ਜੀ।
ਪੂਣੀਆਂ ਹੈ ਨਹੀਂ, ਮੈਂ ਕੱਤ ਕੇ ਵਿਖਾਵਾਂ।
ਹਾਂ, ਆ ਦੇਖੋ, ਸ਼ੀਸ਼ੇ ਨੂੰ ਤਰੇੜ ਆ ਗਈ, ਬਾਲ ਬਾਉਂਦੀ ਨੇ ਧਿਆਨ ਜਦੋਂ ਮਾਰਿਆ। ਬਹੁਤ ਵਧੀਆ। ਇੱਧਰ ਆ ਦੇਖ ਪ੍ਰਭ, ਇਹਦੇ ਵਿੱਚ ਰੱਖਦੇ ਹੁੰਦੇ ਸੀ ਟੂਮਾ, ਜਿਵੇਂ ਕੋਈ ਚੀਜ਼ਾਂ ਵਿਰਾਸਤੀ ਚੀਜ਼ਾਂ ਨੇ ਆਵੇ ਟੂਮਾ ਵਗੈਰਾ ਰੱਖਦੇ ਹਨਾ, ਕੋਈ ਚੀਜ਼ਾਂ ਰੱਖਦੇ ਹੁੰਦੇ ਜਿਵੇਂ ਇਹ ਹੋ ਗਿਆ ਹਨਾ।
ਓਕੇ। ਓਕੇ। ਬੁਲਾ ਰਹੇ ਨਹੀਂ, ਬਾਅਦ ਮੇਂ।
ਹਾਂਜੀ ਹਾਂਜੀ।
ਚਲੋ।
ਚਲੋ।
ਮੈਂ ਬਹੁਤ ਸੋਹਣਾ ਗਾਇਆ।
ਮੈਂ ਪਹਿਲੀ ਵਾਰੀ ਦੇ ਦਰਸ਼ਨ ਤੁਹਾਡੇ ਪਹਿਲੀ ਵਾਰੀ ਕੀਤੇ ਆ।
ਮੈਂ ਮੈਂ ਬਾਈ
ਰੋਜ਼ੀ ਹੁਣਾਂ ਨਾਲ ਸ਼ਾਇਦ ਆਪਾਂ ਤੁਸੀਂ ਇਕੱਠੇ ਸੀਗੇ ਇੱਕ ਜਗ੍ਹਾ ਦਾ, ਵੈਸੇ ਅਸੀਂ ਗਏ ਸੀਗੇ।
ਹਰਿੰਦਰ ਭਾਜੀ ਤੇ ਮੈਂ ਬਾਈ ਵਿੱਚ ਦੀ ਇੱਧਰ ਕ੍ਰੋਸ ਕਰ।
ਕਿਵੇਂ?
ਸ਼ੁਕਰ ਹੈ ਟਾਈਮ ਆਇਆ।
ਨਹੀਂ ਨਹੀਂ, ਭਾਜੀ ਨੇ ਕਿਹਾ ਵੀ ਇਹਨਾਂ ਨੇ ਸੋਹਣਾ ਕਰਦੇ, ਮੈਂ ਬਾਈ ਮੈਂ ਵੀ ਗਾਇਆ ਚਮਕੀਲਾ।
ਮੈਂ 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 ਤੁਹਾਡਾ ਗਾਣਾ ਬਹੁਤ ਸੁਣਦਾ ਭਾਜੀ।
ਆਪਣਾ ਹੈ ਹੀ ਸੋਹਣਾ। ਨਹੀਂ ਨਹੀਂ, ਹੁਣ ਨਹੀਂ, ਹੁਣ ਨਹੀਂ, ਸਟੇਜ ਤੇ ਸਟੇਜ ਤੇ ਜਿਹੜਾ ਤੁਸੀਂ ਗਾ ਕੇ ਆਏ ਅੱਜ ਉੱਥੇ ਮੈਂ
ਫੇਰ ਨਹੀਂ।
ਹਾਂਜੀ, ਚਲੋ
ਬਹੁਤ ਵਧੀਆ ਗਾਇਆ।
ਹਾਂ ਭਾਈ ਨੇ ਮਾਨ ਕੀਤਾ ਜੀ।
ਭਾਜੀ, ਸੌਰੀ ਸੌਰੀ ਭਾਈ।
ਅਹ ਮੈਂ ਤੁਹਾਡਾ ਗਾਣਾ ਬਹੁਤ ਸੁਣਦਾ, ਫੇਰ ਨਹੀਂ ਇਹੋ ਜਿਹੇ ਬੰਦੇ ਫੋਨ ਚੱਕਦੇ।
ਹੁਣ ਜ਼ਿਆਦਾ
ਹਾਂ, ਚਮਚਿਆਂ ਵਾਲਾ ਸੁਣਾਓ ਭਾਜੀ, ਮੈਂ ਤਾਂ ਬਹੁਤ ਵੱਡੀ ਫੈਨ ਆ ਭਾਜੀ ਦੀ, ਕਿਉਂਕਿ ਹਕੀਕਤ ਗੱਲ ਆ।
ਬਹੁਤ ਪਿਆਰਾ ਲੱਗਦਾ।
ਛੋਟੇ ਸਾਹਿਬ ਕਿੱਧਰ ਗਏ?
ਆਂਦੇ ਨੇ ਜੀ, ਉਹਨਾਂ ਨੂੰ ਵੀ ਬੁਲਾਉਂਦੇ ਆਪਾਂ
ਬਾਥਰੂਮ ਗਏ। ਉਹ ਸੀਗਾ, ਮੈਂ ਫੇਸਬੁੱਕ ਤੋਂ ਮਿਲ ਗਿਆ ਸੀ ਲਾਈਨਾਂ, ਮੈਂ ਆਪ ਹੀ ਲਿਖ ਰਿਹਾ। ਵਧੀਆ ਸਰਜੀਤ ਸੰਧੂ ਦਾ ਸੀ ਜਨਮ ਦਿਨ, ਉੱਥੇ ਵੈਸੇ ਗਾਤੀਆਂ ਤੇ ਉਹ ਬੜੀਆਂ ਵਾਇਰਲ ਹੋ ਗਈ, ਫਿਰ ਉੱਥੇ ਗਾਣਾ ਬਣਾਇਆ ਜੀ।
ਜੀ। ਹੂੰ
ਉਹ ਸੀਗਾ, ਸੱਚੇ ਦੀ ਕੋਈ ਕਦਰ ਨਹੀਂ ਦੁਨੀਆ ਝੂਠ ਦੀ ਖੱਟੀ ਖਾਂਦੀ ਐ। ਸੱਚੇ ਦੀ ਕੋਈ ਕਦਰ ਨਹੀਂ ਦੁਨੀਆ ਝੂਠ ਦੀ ਖੱਟੀ ਖਾਂਦੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਚਾਂਦੀ ਐ, ਕੀ ਬਾਤ ਆ,
ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਚਾਂਦੀ ਐ,
Very good, okay.
ਜੇਬਾਂ ਭਰੀਆਂ ਅਣਖਾਂ ਮਰੀਆਂ, ਥਾਂ ਥਾਂ ਤੇ ਬੇਈਮਾਨੀਆਂ ਕਰੀਆਂ।
ਕੀ ਬਾਤ,
ਜੇਬਾਂ ਭਰੀਆਂ ਅਣਖਾਂ ਮਰੀਆਂ, ਥਾਂ ਥਾਂ ਤੇ ਬੇਈਮਾਨੀਆਂ ਕਰੀਆਂ।
ਜੀਓ।
ਪੈਸੇ ਨਾਲ ਕੋਈ ਖੁਸ਼ ਨਹੀਂ ਕੱਲਾ, ਖੁਸ਼ ਨੋਟਾਂ ਤੇ ਗਾਂਧੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਚਮਚਿਆਂ ਦੀ ਚਾਂਦੀ ਐ,
ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਚਮਚਿਆਂ ਦੀ ਇੱਕ ਗੱਲ ਨਿਰਾਲੀ, ਜਿਸ ਭਾਂਡੇ ਵਿੱਚ ਭਾਂਡਾ ਹੀ ਖਾਲੀ।
ਆਹੇ,
ਚਮਚਿਆਂ ਦੀ ਇੱਕ ਗੱਲ ਨਿਰਾਲੀ, ਜਿਸ ਭਾਂਡੇ ਵਿੱਚ ਭਾਂਡਾ ਹੀ ਖਾਲੀ। ਕੰਮ ਨਹੀਂ ਕਰਨਾ ਵਿਹਲੇ ਰਹਿਣਾ, ਕੰਮ ਨਹੀਂ ਕਰਨਾ ਵਿਹਲੇ ਰਹਿਣਾ, ਕਰਨਾ ਹਾਂਜੀ ਹਾਂਜੀ ਐ। ਕਦੇ ਚਮਚੇ ਹੁੰਦੇ ਸੀ
ਓਹੋਏ
ਚਾਂਦੀ ਦੇ, ਚਾਂਦੀ ਚਾਂਦੀ ਐ।
ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਕੱਲ ਚਮਚਿਆਂ ਦੀ ਚਾਂਦੀ ਐ,
ਦੇਸੀ ਚੰਦ, ਅੱਜ ਕੱਲ ਚਮਚਿਆਂ ਦੀ ਚਾਂਦੀ ਐ। ਸੰਧੂਆ ਝੂਠ ਤੋਂ ਸੱਚ ਬਣਾਉਣਾ, ਚਮਚਿਆਂ ਦਾ ਕੰਮ ਲੂਤੀ ਲਾਉਣਾ। ਸੰਧੂਆ ਝੂਠ ਤੋਂ ਸੱਚ ਬਣਾਉਣਾ, ਚਮਚਿਆਂ ਦਾ ਕੰਮ ਲੂਤੀ ਲਾਉਣਾ। ਕੋਈ ਕਰਮਾਂ ਵਾਲਾ ਬਚਦਾ ਏ, ਇਹਨਾਂ ਤੋਂ ਸੁਖੀ ਸਾਂਦੀ ਐ।
ਸਾਂਦੀ ਐ
ਕਦੇ ਚਮਚੇ ਹੁੰਦੇ ਸੀ ਜਾਂਦੀ ਦੇ, ਅੱਜ ਕੱਲ ਚਮਚਿਆਂ ਦੀ
ਚਾਂਦੀ ਦੇ, ਚਾਂਦੀ
ਕੀ ਜਾਂਦੀ ਐ।
ਚਾਂਦੀ ਐ। ਕਦੇ ਚਮਚੇ ਹੁੰਦੇ ਸੀ ਚਾਂਦੀ ਦੇ, ਅੱਜ ਕੱਲ ਚਮਚਿਆਂ ਦੀ ਚਾਂਦੀ ਐ।
ਇਹ ਹੁੰਦੇ ਸੀ ਚਾਂਦੀ ਦੇ, ਚਾਂਦੀ ਐ।
ਚਲ ਛੋਟੀ ਜਿਹੀ, ਹੁਣ ਤੁਸੀਂ ਵੀ ਸੁਣਾ ਦਿਓ ਥੋੜਾ। ਇੱਧਰ ਆਇਓ, ਆ ਚੇਅਰ ਦਿਓ।
ਕਿਆ ਬਾਤ!
ਬੈਠੋ ਵੀਰ ਜੀ, ਵੀਰ ਜੀ
ਹੁਣ
ਆ
ਬੈਠੋ।
ਹੁਣ ਮੈਂ ਖੜਦਾ
ਨਹੀਂ ਨਹੀਂ ਵੀਰ ਜੀ, ਬੈਠੋ ਬੈਠੋ ਬੈਠੋ।
ਇੰਨਾ ਕਿੰਨਾ ਬਸ ਕਿੰਨਾ
ਮਾਸਟਰ ਜੀ ਤੁਸੀਂ
ਚੇਅਰ ਹੋਰ ਆ ਜਾਂਦੇ।
ਕਿਆ ਰਾਗ ਦਰਬਾਰੀ ਦੇ ਵਿੱਚ ਸੱਚੀ ਮੁੱਚੀ ਸੰਗਤ ਨੂੰ ਸੰਬੋਧਨ, ਕਿਆ ਬਾਤ!
ਨਹੀਂ, ਆਓ ਛੋਟੀ, ਆਓ ਜੀ, ਆਓ ਛੋਟੀਆਂ ਜੀ, ਆਓ ਜੀ। ਹੁਣ ਤੁਸੀਂ ਵੀ ਸੁਣਾਓ ਛੋਟੀਆਂ।
ਬਸ।
ਰਿਵਾਜ ਨਿਆਰਾ ਵੇ ਸੁਣ ਦਿਲਦਾਰਾ, ਸਾਡੇ ਪਿੰਡ ਦਾ ਰਿਵਾਜ ਨਿਆਰਾ ਵੇ ਸੁਣ ਦਿਲਦਾਰਾ, ਕੁੱਟਣ ਘੱਟ ਘੜੀਸਣ ਵਾਲਾ ਕਰੇਗਾ ਬੋੜੀ ਬੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ, ਪਤਾ ਲੱਗੂ ਜਦ ਕੁੱਕੜ ਵਾਂਗੂ ਧੌਣ ਮਰੋੜੀ ਵੇ।
ਉਹ ਸਾਡੇ ਪਿੰਡ ਦੇ ਮੁੰਡੇ ਨਾ ਥਿਆਉਂਦੇ ਹਜਰਦਾ ਲਾਉਂਦੇ।
ਤੁਸੀਂ ਕਿੱਧਰੋਂ ਆ ਗਏ?
ਓਏ ਚੱਲ ਕੋਈ ਨੀ, ਆ ਜਾਓ ਭਾਜੀ, ਆ ਜਾਓ, ਆ ਜਾਓ, ਬੈਠੋ ਤੁਸੀਂ, ਆ ਜਾਓ ਭਾਜੀ।
ਕੁੜੀਆਂ ਦਾ ਪ੍ਰੋਗਰਾਮ ਹੈ।
ਉਹ ਉਹ ਮੈਂ ਓਲੇ ਜੀ ਹਾਂ, ਆਏ ਨਾ ਓਲੇ ਜੀ ਹਾਂ।
ਹਾਂ ਹਾਂ,
ਸਾਡੇ ਪਿੰਡ ਦੇ ਮੁੰਡੇ ਨਾ ਥਿਉਂਦੇ ਨੀ ਜਰਦਾ ਲਾਉਂਦੇ, ਪਿੰਡ ਦੇ ਮੁੰਡੇ ਨਾ ਥਿਉਂਦੇ ਨੀ ਜਰਦਾ ਲਾਉਂਦੇ, ਘਰੇ ਗੁੜ ਦੀ ਦਾਰੂ ਪਾਉਂਦੇ, ਲੈ ਮਾਵੇ ਤੇ ਮਾਵਾ ਨੀ, ਤੂੰ ਇੱਕ ਅੱਧੇ ਨੂੰ ਰੋਂਦੀ ਉੱਤੇ ਆ ਫਿਰਦਾ ਆਵਾ ਨੀ, ਤੂੰ ਇੱਕ ਅੱਧੇ ਨੂੰ ਉੱਤੇ ਆ ਫਿਰਦਾ ਆਵਾ ਨੀ।
ਨੇ ਤੇ ਆਉਂਦੇ ਨੀ ਜਰਦਾ ਲਾਉਂਦੇ ਆ ਫਿਰਦਾ ਆਵਾ ਨੀ, ਤੂੰ ਇੱਕ ਅੱਧੇ ਨੂੰ ਰੋਂਦੀ ਉੱਤੇ ਆ ਫਿਰਦਾ ਆਵਾ ਨੀ। ਅਸੀਂ ਕਰ ਭਾਜੀ, ਆ ਜਾਓ ਭਾਜੀ। ਭਾਜੀ ਹਰਿੰਦਰ ਭਾਜੀ, ਭਾਜੀ ਭਾਜੀ
ਭੈਣਾਂ ਭੈਣਾਂ ਦਾ ਪ੍ਰੋਗਰਾਮ ਹੈ।
ਨਹੀਂ ਨਹੀਂ ਤੁਸੀਂ
ਭਾਜੀ ਪਲੀਜ਼ ਇੱਕ ਨਾ ਮੈਨੂੰ ਉਹ ਗਾਣੇ ਥੋੜਾ ਸੁਣਾ ਚਮਚੇ ਵਾਲਾ ਭਾਜੀ, ਪਲੀਜ਼ ਮੇਰੀ ਫਰਮਾਇਸ਼ ਹੈ।
ਭਾਈ ਮੈਂ
ਆ ਜਾਓ ਇੱਧਰ,
ਮੇਰਾ ਭਾਈ ਜਿੰਦਾਬਾਦ ਲੋਕ।
ਕਰੀ ਜਾਓ ਨਾਲ।
ਹਾਂਜੀ
ਬੀਬੀ ਤੂੰ ਵੀ ਮਾਰ ਤਾੜੀਆਂ, ਇੱਧਰ ਵੀ ਘੁਮਾ ਦੀ।
ਹਾਂਜੀ।
ਹੋ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਤਾਨ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੀ।
ਹਾਂ ਆਹ
ਪਹਿਲਾ ਕੰਮ ਬੈਲੀਆਂ ਨੇ ਬੈਲ ਖੱਟਣੀ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੀ, ਤੀਜਾ ਕੰਮ ਲੈਣੀ ਅਸੀਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਅਸੀਂ ਮੁੱਲ ਦੀ ਲੜਾਈ, ਕਿਹੜਾ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਹਾਂ
ਹਾਂ ਚਰਖੀ ਤਰਿੰਜਣਾ ਚ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ।
ਚੋ ਡੈਣੋਂ ਹਟ ਗਈ, ਹਟ ਗਈ, ਚਰਖੀ ਤਰਿੰਜਣਾ
ਹਾਂ ਚਰਖੀ ਤਰਿੰਜਣਾ ਚ ਡਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਬਣਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਬਣਾਉਂਦਾ ਨੀ ਡੁੱਬ ਜਾਣੀ ਦਾ।
ਚਲੋ।
ਵੇ ਮੈਂ ਬਣ ਲਾਲ ਪਰੀ ਅੱਜ ਸੱਜ ਧੱਜ ਖੜੀ, ਬਣ ਲਾਲ ਪਰੀ ਅੱਜ ਸੱਜ ਧੱਜ ਖੜੀ, ਭੌਰ ਬਣ ਮਿੱਤਰਾ ਤੂੰ ਮੈਂ ਗੁਲਾਬ ਬਣ ਗਈ,
ਅੱਜ ਤੱਕ ਖੜੀ। ਓਏ ਹੋਏ
ਗੁਲਾਬ
ਗੁਲਾਬ ਬਣ
ਓਏ
ਬਣ ਗਈ,
ਗਈ, ਗੁਲਾਬ ਬਣ ਗਈ।
ਹੋਏ,
ਡੱਟ ਖੋਲ ਮਿੱਤਰਾ ਵੇ ਮੈਂ ਸ਼ਰਾਬ ਬਣ ਗਈ, ਸ਼ਰਾਬ ਬਣ ਗਈ, ਸ਼ਰਾਬ ਬਣ ਗਈ।
ਰਾਹ ਬਣ ਗਈ।
ਚਿੱਤ ਪੀਣ ਨੂੰ ਨਾ ਕਰੇ ਤੈਨੂੰ ਵੇਖ ਕੇ ਨਾ ਸਰੇ, ਪੀਣ ਨੂੰ ਨਾ ਕਰੇ ਤੈਨੂੰ ਵੇਖ ਕੇ ਨਾ ਸਰੇ, ਨੀ ਤੂੰ ਮੱਲੋ ਮੱਲੀ ਵੈਲੀਆਂ ਨੂੰ ਜਾਵੇਂ ਡੰਗ ਦੀ,
ਜਾਵੇ ਡੰਗ ਦੀ।
ਜਾਵੇਂ ਡੰਗ ਦੀ। ਜੱਟ ਫੁੱਕਦਾ ਫਿਰੂ ਜੇ ਪੀਲੀ ਲਾਲ ਰੰਗ ਦੀ, ਬੁੱਕਦਾ ਫਿਰੂ ਜੇ ਪੀਲੀ ਲਾਲ ਰੰਗ ਦੀ, ਬੁੱਕਦਾ ਫਿਰੂ ਜੇ ਪੀਲੀ ਲਾਲ ਰੰਗ ਦੀ।
ਓਏ ਹੋਏ।
ਅਹ ਇੱਕ ਬਾਬੇ ਗੀਤ ਮੇਰਾ ਆਏਗਾ, ਬਾਬਿਆਂ ਦੀ ਗੱਲ ਕਰਦਾ। ਉਹ ਗੀਤ ਹੈਗਾ ਭਗਵੇਂ ਪਾ ਕੇ ਬਾਬੇ ਉਹ ਬਾਬੇ ਨਾਲ ਰਹਿ ਗਏ ਨੇ, ਏਅਰ ਕੰਡੀਸ਼ਨ ਲੋਕ ਹੁਣ ਤਾਂ ਡੇਰੇ ਪੈ ਗਏ ਨੇ, ਹਨਾ।
ਛੋਟੀ ਗੱਲ, ਛੋਟੀ ਗੱਲ। ਕੋਈ ਨਹੀਂ, ਠੀਕ ਹੈ। ਮੰਮੀ ਜੀ ਕੋਲੇ ਉੱਚੇ ਕਦੇ।
ਭਗਵੇਂ ਪਾ ਕੇ ਬਾਬੇ ਹੋ ਬਾਬੇ ਨਾ ਰਹਿ ਗਏ ਨੇ, ਭਗਵੇਂ ਪਾ ਕੇ ਬਾਬੇ ਹੋ ਬਾਬੇ ਨਾ ਰਹਿ ਗਏ ਨੇ, ਏਅਰ ਕੰਡੀਸ਼ਨ ਲੋਕੋ ਹੁਣ ਤਾਂ ਡੇਰੇ ਪੈ ਗਏ ਨੇ।
ਤੇਰੇ ਪੈ ਗਏ ਨੇ।
ਓਏ ਗਨਮੈਨਾਂ ਨੂੰ ਰੱਖਣੀ ਪੈਂਦੀ ਗੌਰ ਹੈ ਬਾਬਿਆਂ ਦੀ, ਹੁਣ ਗਿਆ ਹੈ ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ, ਹੁਣ ਗਿਆ ਹੈ ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ।
ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ।
ਉਹ ਮੰਤਰੀਆਂ ਦੇ ਮੁੰਡੇ ਜਾ ਕੇ ਪੈਰੀ ਬਹਿੰਦੇ ਨੇ, ਜੋ ਕੁਛ ਤੂੰ ਹੀ ਤੂੰ ਹੈ ਬਾਬਾ ਇਹੋ ਕਹਿੰਦੇ ਨੇ।
ਕਹਿੰਦੇ ਨੇ।
ਓਏ ਲੈਣੀ ਹੋਵੇ ਟਿਕਟ ਤਾਂ ਪੈਂਦੀ ਲੋੜ ਹੈ ਬਾਬਿਆਂ ਦੀ, ਹੁਣ ਗਿਆ ਹੈ ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ।
ਲੋੜ ਹੈ ਬਾਬਿਆਂ ਦੀ, ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ।
ਨਵੇਂ ਚੇਲੇ ਨੂੰ ਸਾਧ ਉਪਦੇਸ਼ ਦੇਵੇ ਤੇ ਭੇਟਾ ਸਭ ਦੀ ਕਰੋ ਮਨਜ਼ੂਰ ਬੱਚਾ।
ਅੱਛਾ।
ਓਏ ਭਗਮਾ ਝੋਲਾ ਪ੍ਰਤੀਕ ਸ਼ਰਾਫਤਾਂ ਦਾ ਹੈ, ਸ਼ੱਕਾਂ ਉਂਝਾਂ ਤੋਂ ਰੱਖਦਾ ਦੂਰ ਬੱਚਾ। ਉਹ ਚੰਦਾ ਦੇਵਣਾ ਅਸਾਂ ਹਰ ਪਾਰਟੀ ਨੂੰ, ਹਲਕਾ ਫਰੀਦਕੋਟ ਭਾਵੇਂ ਸੰਗਰੂਰ ਬੱਚਾ।
ਵਾਹ
ਹੋ ਬਾਬੇ ਬਣਦੇ ਜਾਂਦੇ ਹੁਣ ਤਾਂ ਸ਼ੌਂਕੀ ਨਾਰਾਂ ਦੇ, ਪਾਠ ਪੂਜਾ ਨੂੰ ਛੱਡ ਕੇ ਪੈ ਗਏ ਮਗਰ ਪਿਆਰਾਂ ਦੇ।
ਵਾਹ।
ਬਾਬੇ ਬਣਦੇ ਜਾਂਦੇ ਹੁਣ ਤਾਂ ਸ਼ੌਂਕੀ ਨਾਰਾਂ ਦੇ, ਓਏ ਪਾਠ ਪੂਜਾ ਨੂੰ ਛੱਡ ਕੇ ਪੈ ਗਏ ਮਗਰ ਪਿਆਰਾਂ ਦੇ।
ਨਾਰਾਂ ਦੇ।
ਮਿਲਣੀ ਗਿਲਣੀ ਤੱਕਣੀ ਹੁਣ ਤਾਂ ਔਰ ਹੈ ਬਾਬਿਆਂ ਦੀ, ਉਹ ਗਿਆ ਹੈ ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ। ਹੁਣ ਗਿਆ ਹੈ ਬਦਲ ਜ਼ਮਾਨਾ ਹੋ ਰਹੀ ਟੌਰ ਹੈ ਬਾਬਿਆਂ ਦੀ।
ਹੋ ਗਈ ਟੌਰ ਹੈ ਬਾਬਿਆਂ ਦੀ।
Thank you.
ਭਾਜੀ,
ਕਿਆ ਬਾਤ ਆ।
ਛਿੰਦਾ ਜੀ ਦੇ ਜਿੱਥੋਂ ਸਟਾਰਟਿੰਗ ਹੋਈ ਨਾ, ਤੇ ਉੱਥੋਂ ਥੋੜਾ ਜਿਹਾ ਮੈਂ ਮਤਲਬ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਲਿਖਣ ਦੀ।
ਬਹਿ ਜਾਓ ਯਾਰ ਤੁਸੀਂ ਫਰੀਜ਼ ਹੋ ਕੇ, ਤੁਸੀਂ ਸਾਰੀਆਂ ਸਤਿਕਾਰਯੋਗ ਬੈਠੇ ਹੋ।
ਇੱਥੇ ਹੀ ਬਸ ਦੋ ਸਥਾਈ ਅੰਤਰਾ ਹੀ ਆ।
ਹਾਂ, ਨਹੀਂ, ਨੋ।